ਇੱਥੇ ਬਹਿ ਜਾ ਵੀਰੇ, ਨਾ ਇੱਥੇ ਬਹਿ ਜਾ। ਆ ਫੜੀ ਰੱਖੀ 10 ਮਿੰਟ ਤੂੰ, ਠੀਕ ਆ? ਐ ਬਾਈ ਰੱਖ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਆਜੋ ਵੀ ਮਿੱਤਰੋ, ਇੱਕ ਵਾਰੀ ਲਾਈਵ ਦੇ ਵਿੱਚ ਅਸੀਂ ਥੋੜੀ ਜਿਹੀ ਚਾਹ ਪੀ ਲਈਏ ਯਾਰ, ਥੱਕੇ ਪਏ ਅੱਜ ਤੜਕੇ ਦੇ, ਤੇ ਫਿਰ ਆਪਾਂ ਕਰਦੇ ਆਂ ਗੱਲਾਂ ਬਾਤਾਂ ਖੁੱਲ ਕੇ। ਹੁਣ ਤੁਸੀਂ ਆਜੋ, ਨੀਲੀ ਰਾਵੀ ਨਸਲ ਸਰਪੰਚਣੀ ਮੱਝ, ਪਿੰਡ ਮਾਣੂਕੇ ਗਿੱਲ, ਗੁਰਪ੍ਰੀਤ ਬਾਈ ਦੇ ਘਰੋਂ ਫਾਈਨਲ ਚਵਾਈ, ਫਾਈਨਲ ਨਤੀਜਾ। ਖਾਲੀ ਕਰਨ ਦੇ ਸਮੇਂ 11 ਕਿਲੋ 200 ਗ੍ਰਾਮ, ਪਹਿਲੀ ਪੱਕੀ ਚਵਾਈ ਤੇ ਕੀਤਾ 10 ਕਿਲੋ 800 ਗ੍ਰਾਮ, 500 ਕਿ 600?
700 ਸੀਗਾ।
700 ਗ੍ਰਾਮ, 10 ਕਿਲੋ 700 ਗ੍ਰਾਮ ਪਹਿਲੀ ਪੱਕੀ ਚਵਾਈ ਤੇ। ਤੇ ਹੁਣ ਕੀ ਨਤੀਜਾ ਆਉਂਦਾ ਵਾ New Gill Farmer ਵਾਲਿਓ ਤੇ ਫੇਸਬੁੱਕ ਪੇਜ ਵਾਲਿਓ, ਆਜੋ ਕੇਰਾਂ ਦੀ ਵੀਡੀਓ ਕਰ ਦਿਓ ਸ਼ੇਅਰ। ਬਸ ਚਾਹ ਪੀ ਲਈ, ਆਖਰੀ ਪੜਾਅ ਸੀ ਗਜਰੇਲੇ ਦਾ, ਉਹ ਖਾ ਲਿਆ ਮੈਂ। ਆਜੋ ਆਜੋ ਇੱਕ ਵਾਰੀ ਮਿੱਤਰੋ। ਲੈ ਵੀ ਮਿੱਤਰੋ, ਛੱਡ ਦੇ ਬੱਚਾ ਬਈ, 6:31 ਹੋ ਗਿਆ। ਤੇ
ਲਖਵਿੰਦਰ ਗਿੱਲ ਬਾਈ ਆ ਗਿਆ।
ਲਖਵਿੰਦਰ ਗਿੱਲ ਵੀਰਾ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਭਰਾਵਾਂ ਨੂੰ।
ਹਿਲਦਾ ਨਹੀਂ ਰੱਜਿਆ ਹੋਵੇ।
ਅੱਜ ਖਾਧਾ ਪੀਤਾ ਬਾਹਲਾ ਰਾਸ਼ਨ ਨਾ। ਇਹ ਆ ਮਿੱਤਰੋ, ਇਹਦਾ ਨਾਂ ਰੱਖਿਆ ਗਿਆ, ਅੱਜ ਤੜਕੇ ਲਾਂਚ ਕੀਤਾ ਨਾਂ, ਨਾਮ ਆ ਇਹਦਾ ਚੇਅਰਮੈਨ, ਹਨਾ ਜੀ। ਇਹ ਮਿੱਤਰੋ ਨੀਲੀ ਰਾਵੀ ਦਾ ਚੇਅਰਮੈਨ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਸਾਲ 2 ਸਾਲਾਂ ਦੇ ਤੀਕ ਗੱਲਾਂ ਬਾਤਾਂ ਵੱਡੀਆਂ ਹੋਣਗੀਆਂ, ਵੱਡੀਆਂ ਹੀ ਮਹੀਆਂ ਦੀਆਂ ਗੱਲਾਂ ਬਾਤਾਂ ਮਿੱਤਰੋ। ਤੇ ਵੱਡਾ ਨਾਮ ਆ ਬਾਈ ਗੁਰਪ੍ਰੀਤ ਸਿੰਘ ਮਾਣੂਕੇ ਗਿੱਲ, ਔਰ ਚਰਚਾ ਦੇ ਵਿੱਚ ਨਾਮ ਆ ਕਿਉਂਕਿ ਬਾਈ ਦੀ ਮਿਹਨਤ ਨੂੰ ਸਲਾਮ ਆ। ਅੱਜ ਹੁਣ ਪਤਾ ਲੱਗਿਆ ਬਾਈ ਦੇ ਕੋਲੇ ਚੰਗੇ ਜਾਨਵਰ ਸੀ ਜਿਹੜੇ ਦੋ ਤਿੰਨ ਝੋਟੀਆਂ ਬਾਈ ਨੇ ਜਿਹੜੀਆਂ ਸੇਲ ਵੀ ਕਰਤੀਆਂ ਸੀ ਮਿੱਤਰੋ। ਜਦੋਂ ਪਹਿਲਾਂ ਵਾਲੇ ਲਾਈਵ ਹੋਏ, ਉਹਨਾਂ ਲਾਈਵਾਂ ਤੋਂ ਭਰਾ ਜੁੜੇ, ਉਹਨਾਂ ਨੇ ਕਿਹਾ ਵੀ ਲੈਣੀਆਂ ਹੀ ਲੈਣੀਆਂ। ਤੇ ਦੀਪ ਜੌਹਲ ਬਾਈ ਵੀ ਆ ਗਿਆ, ਧੰਨਵਾਦ ਬਾਈ ਦੀਪ ਜੌਹਲ ਦਾ। ਔਰ ਇਹ ਮੱਝ ਸਰਪੰਚਣੀ ਜਿਹਦੇ ਵੱਡੇ ਰਿਕਾਰਡ, ਵੱਡੀਆਂ ਗੱਲਾਂ ਬਾਤਾਂ ਪਿਛਲੇ ਮੇਲਿਆਂ ਦੇ ਵਿੱਚ ਹੋਈਆਂ, ਚੜਿੱਕ ਮੇਲਾ ਹੋਇਆ ਚਾਹੇ ਮਿੱਤਰੋ ਹੋਇਆ ਕਰਮਾਂ ਵਾਲਾ PDFA, ਤੇ ਚਾਹੇ ਹੋਇਆ ਮਿੱਤਰੋ ਧਨੌਲੇ ਦਾ ਮੇਲਾ, ਸਾਰੇ ਮੇਲਿਆਂ ਦੇ ਉੱਤੇ ਇਹ ਮੱਝ ਜਿਹੜੀ ਚਰਚਾ ਦੇ ਵਿੱਚ ਰਹੀ ਹੈ ਕਰਮਾਂ ਵਾਲੀ। ਉਦੋਂ ਉੱਚੇ ਬੱਚੇ ਦੇ ਵਿੱਚ ਵੀ ਇਹਨੇ ਸੱਜਰਾਂ ਮਹੀਆਂ ਦੇ ਮੁਕਾਬਲਿਆਂ ਦੇ ਵਿੱਚ ਹਿੱਸਾ ਪਾਇਆ ਸੀ ਬਾਈ। ਇਹ ਗੱਲਾਂ ਬਾਤਾਂ ਸੀਗੀਆਂ ਇਹਦੀਆਂ। ਸੋ ਇਹਦਾ ਬਈ ਬੱਚਾ ਕੱਟਾ ਸੀਗਾ ਮਗਰ ਕਿ ਕੱਟੀ?
ਕੱਟਾ ਸੀ।
ਪਿਛਲੇ ਸੂਏ ਹਨਾ, ਉਹ ਥੋੜਾ ਜਿਹਾ ਕਲੀਅਰ ਨਹੀਂ ਸੀ ਹਨਾ।
ਥੋੜਾ ਕਮਜ਼ੋਰ ਆ ਸੀ ਉਦੋਂ।
ਹਾਂ।
ਖੇਤਰ ਇੱਕ ਤਾਂ ਮੇਲੇ ਤਿੰਨ ਹੋ ਗਏ ਉਦੋਂ। ਉਹ ਮੇਲੇ ਮੂਲੇ ਤੇ ਖਿੱਚਿਆ ਗਿਆ ਕਿਤੇ ਤੇ ਉਹ ਖੇਤਰ ਤਾਂ ਫਿਰ ਬਗੈਰ ਕੱਟੇ ਤੋਂ ਚਵਾਈ ਸੀ ਆਪਾਂ।
ਗੋਲੂ ਬਰਾੜ।
ਕੁਰਕਸ਼ੇਤਰ ਹੈ।
ਹਾਂ, ਕੁਰਕਸ਼ੇਤਰ ਤਾਂ ਬਗੈਰ ਕੱਟੇ ਤੋਂ ਚਵਾਈ ਆ।
ਵੀ ਠੀਕ ਆ ਬਾਈ।
ਗੋਲੂ ਬਰਾੜ ਬਾਈ ਆ ਗਿਆ।
ਲੈ ਵੀ ਬਾਈ ਗੁਰਪ੍ਰੀਤ ਸਿੰਘ ਬਰਾੜ ਵੀਰਾ, ਵਾੜਾ ਕਿਸ਼ਨਪੁਰਾ ਬਾਈ, ਸਤਿ ਸ਼੍ਰੀ ਅਕਾਲ ਪ੍ਰਵਾਨ ਕਰਦਾ ਮੈਂ ਬਾਈ ਦੀ ਬੇਨਤੀ ਹੈ। ਬਸ ਮੇਰੇ ਓਕੇ ਦਾ ਰਿਪੋਰਟ ਆ ਹੁਣ। ਹੁਣ ਬਸ ਹੋ ਗਿਆ ਗਰਮ, ਹੁਣ ਤਾਂ ਲਾਈਵ ਤੇ ਜਾਣ ਦੇ ਬਸ ਸਾਨੂੰ ਕਰਾਂ ਦੀ। ਐ ਮਿੱਤਰੋ, ਚਰਚਾ ਦੇ ਵਿੱਚ ਚਰਚਾ ਵੱਡੀ, ਗੱਲਾਂ ਬਾਤਾਂ ਵੱਡੀਆਂ, ਓਕੇ ਦੀ ਰਿਪੋਰਟ ਆ। ਜਿੰਨੇ ਵੀ ਭਰਾ ਜੁੜੀ ਜਾਂਦੇ, ਆਜੋ ਵੀ ਆਜੋ YouTube ਵਾਲਿਓ ਭਰਾਵੋ। ਗੁੱਡ ਵਰਕ, ਗੁਰਸੇਵਕ ਸਿੰਘ ਗਿੱਲ ਕਹਿੰਦਾ ਬਈ ਗੁੱਡ ਵਰਕ। ਇਹ YouTube ਤੇ ਜਿਹੜੇ ਭਰਾ ਜੁੜਦੇ ਆ, ਉਹਨਾਂ ਭਰਾਵਾਂ ਦਾ ਜ਼ਿਕਰ ਆ। ਜਿਹੜੇ ਭਰਾਵਾਂ ਦਾ ਫੇਸਬੁੱਕ ਤੇ ਆ, ਉਹ ਗੁਰਦੀਪ ਫਿਕਰ ਕਰਦਾ ਪਿਆ, ਉਹ ਡਿਊਟੀ ਗੁਰਦੀਪ ਗਿੱਲ ਦੀ ਆ, ਕਿਉਂਕਿ ਕੈਮਰੇ ਦੋ ਚੱਲਦੇ ਪਏ ਆ ਇਸ ਵਕਤ ਮਿੱਤਰੋ। ਦੋਵੇਂ ਕੈਮਰੇ ਆ ਜਿਹੜੇ ਉਹ ਅੱਡੋ ਅੱਡੀ ਪੜਾਵਾਂ ਦੇ ਉੱਤੇ ਆ। ਔਰ ਗੁਰਪ੍ਰੀਤ ਸਿੰਘ ਬਰਾੜ ਬਾਈ ਕਹਿੰਦਾ ਵੀ ਧੰਨਵਾਦ ਸਾਬੇ ਬਾਈ। ਮੈਂ ਨਾ ਜਿਉਂਦੇ ਰਹੋ ਭਰਾਵੋ ਤੁਸੀਂ। ਮੈਂ ਪਹਿਲਾਂ ਕਹਿੰਦਾ ਹੁੰਦਾ ਕਿ ਮੈਨੂੰ ਕਿਸੇ ਨੇ ਪਹਿਚਾਨਣਾ ਨਹੀਂ, ਕਿਸੇ ਨੇ ਜਾਣਨਾ ਨਹੀਂ, ਇਹ ਮੇਰਾ ਵਕਤ ਦੀ ਸਾਂਝ ਸੀ। ਤੁਸੀਂ ਐਸਾ ਵਕਤ ਬਦਲਿਆ ਕਿ ਅੱਜ ਪਹਿਚਾਣ ਵੀ ਬਣਾਈ ਆ, ਜਾਣ ਵੀ ਬਣਾਈ ਆ, ਜ਼ਿੰਦਗੀ ਦੇ ਵਿੱਚ ਰੁਜ਼ਗਾਰ ਦਿੱਤਾ ਵਾ। ਕਿਸੇ ਭਰਾਵਾਂ ਦੇ ਕੋਲੇ ਗਿਲੇ ਸ਼ਿਕਵੇ ਹੋਣਗੇ, ਕਈ ਵਾਰੀ ਕਿਸੇ ਦੇ ਕੋਲੇ ਟਾਈਮ ਦੇ ਕੇ ਨਹੀਂ ਪਹੁੰਚਿਆ ਗਿਆ ਹੋਣਾ, ਕਿਉਂਕਿ ਹਰ ਵਕਤ ਬਿਜ਼ੀ ਆ ਸ਼ਡਿਊਲ, ਕਿਸੇ ਦੇ ਕੋਲੇ ਜਾਇਆ ਨਹੀਂ ਗਿਆ ਹੋਣਾ। ਕਈ ਭਰਾ ਹੰਕਾਰ ਦੱਸਦੇ ਹੋਣਗੇ ਵੀ ਸਾਬੇ 'ਚ ਹੰਕਾਰ ਆ ਗਿਆ ਤਾਂ ਨਹੀਂ ਆਉਂਦਾ, ਪਰ ਨਹੀਂ, ਇਹ ਕਦੇ ਵੀ ਨਹੀਂ ਹੋਊਗਾ ਜ਼ਿੰਦਗੀ ਦੇ ਵਿੱਚ। ਹਾਂ, ਇੰਨਾ ਹੈਗਾ ਮੇਰੀ ਮਜਬੂਰੀਆਂ ਦੋ ਤਿੰਨ ਆ।
ਕਾਹਤੋਂ ਬੰਦੇ ਆਪਾਂ ਚੇਂਜ ਕਰਨੇ ਆ?
ਕਿਵੇਂ?
ਬਸ, ਬਸ, ਬਸ।
ਮਜਬੂਰੀ ਬਣ ਜਾਂਦੀ ਆ ਕਈ ਵਾਰੀ, ਕਿਉਂਕਿ ਮੇਰੀ ਵੀ ਮਜਬੂਰੀ ਇਹ ਆ ਕਿ ਬਾਈ ਘਰੇ ਪਰਿਵਾਰ ਦੇ ਵਿੱਚ ਜ਼ਿੰਮੇਵਾਰੀ ਵੱਡੀ ਆ ਮੇਰੀ। ਹਾਂਜੀ, ਕਿਉਂਕਿ ਮੇਰੀ ਜ਼ਿੰਮੇਵਾਰੀ ਆ ਬਈ ਮੈਨੂੰ ਪਰਿਵਾਰ ਦੇਖਣਾ ਪੈਂਦਾ, ਘਰੇ ਪਾਪਾ ਹੋਇਆ ਸਾਡਾ, ਕਿਉਂਕਿ ਹਰ ਬੰਦਾ ਜਦੋਂ ਕਿਸੇ ਵੀ ਲਾਈਨ ਦੇ ਵਿੱਚ ਹੁੰਦਾ।
ਵੈਰੀ ਨਾਈਸ, ਧੰਨਵਾਦ ਜੀ।
ਗੁਰਮੀਤ ਸਿੰਘ ਬਾਈ ਦਾ ਫੋਨ ਆ ਗਿਆ, ਆਹ ਵੇਖ ਲਓ ਬਾਈ।
ਦੀਪ ਜੌਹਲ, ਵਾਹਿਗੁਰੂ ਜੀ।
ਹੈਲੋ।
ਧੰਨਵਾਦ ਜੀ।
ਹਾਂਜੀ, ਹਾਂਜੀ ਵੀਰੇ।
ਇੱਕ ਰਿਕੁਐਸਟ, ਇੱਕ
ਹਾਂਜੀ, ਹਾਂਜੀ ਸਰ ਬਾਈ।
ਲਾਈਵ ਸ਼ੇਅਰ ਜ਼ਰੂਰ ਕਰਨਾ ਜਿੰਨੇ ਵੀਰ ਜੁੜੋਗੇ।
ਮੈਂ ਨਾ ਬਾਈ ਲਾਈਵ ਚੱਲੀ ਜਾਂਦਾ, ਮੈਂ ਇਹਦੀ ਚਵਾਈ ਕਰਾਈ ਜਾਂਦਾ, ਮੈਂ ਤਾਂ 10 ਮਿੰਟ ਬਾਅਦ ਗੱਲ ਕਰਦਾ ਤੁਹਾਡੇ ਨਾਲ, ਠੀਕ ਹੈ ਜੀ।
ਓਕੇ।
ਲੈ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ, ਬਾਲਟੀ ਆ ਜਿਹੜੀ ਖਾਲੀ ਕਰਤੀ ਆ ਆਪਾਂ। ਅੱਗੇ ਨਤੀਜਾ ਕੀ ਆਉਂਦਾ ਵਾ ਹੁਣ।
ਅਵਤਾਰ ਸਿੰਘ ਸੰਧੂ ਵੀਰ ਆ ਗਿਆ ਲਾਈਵ ਵੀਰ, ਬਹੁਤ ਬਹੁਤ ਧੰਨਵਾਦ ਬਾਈ।
ਜੁੜ ਜਾਓ, ਜੁੜ ਜਾਓ ਮਿੱਤਰੋ, ਆ ਜਾਓ ਕੇਰਾਂ ਦੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਇੱਕ ਰਿਕੁਐਸਟ, ਇੱਕ ਬੇਨਤੀ ਵੀ ਤੁਸੀਂ ਜਿੰਨੇ ਵੀਰ ਜੁੜੀ ਜਾਂਦੇ, ਲਾਈਵ ਸ਼ੇਅਰ ਜ਼ਰੂਰ ਕਰੀ ਜਾਓ।
ਲੈ ਵੀ ਮਿੱਤਰੋ, ਹਰਦੇਵ ਸਿੰਘ ਗੁੱਡ ਬਾਈ, ਗੁਰਸੇਵਕ ਸਿੰਘ ਬਾਈ, ਗੁਰਪ੍ਰੀਤ ਵੀਰ ਕੋਲ ਬਹੁਤ ਚੰਗੀਆਂ ਮੱਝਾਂ। ਹਾਂਜੀ ਬਿਲਕੁਲ ਜੀ, ਸਿਰਾ ਸਿਰਾ ਚੀਜ਼ਾਂ ਜਿਹੜੀਆਂ ਆਪਾਂ ਕਹਿ ਸਕਦੇ ਉਹ ਚੀਜ਼ਾਂ ਬਾਈ ਦੇ ਕੋਲੇ। ਮਿਹਨਤ ਆ ਬਾਈ, ਮਿਹਨਤ ਨਾਲ ਇਹ ਚੀਜ਼ਾਂ ਤਿਆਰ ਹੁੰਦੀਆਂ, ਗੱਲਾਂ ਨਾਲ ਨਹੀਂ। ਕਿਉਂਕਿ ਜਿਹੜੇ ਕਮੈਂਟ ਕਰਦੇ ਆ ਨਾ, ਮੈਂ ਉਹਨਾਂ ਨੂੰ ਕਈ ਵਾਰੀ ਇਹ ਜਵਾਬ ਦਿੰਦਾ ਹੁੰਦਾ ਕਿ ਤੁਸੀਂ ਘਰੇ ਇੱਕ ਕੁੱਤਾ ਰੱਖ ਕੇ ਨਾ ਤੇ 5 ਸਾਲ ਉਹਦੀ ਸੇਵਾ ਕਰਕੇ ਵੇਖਿਓ ਤੁਹਾਨੂੰ ਕੀ ਰਿਜ਼ਲਟ ਆਉਂਦਾ। ਕੁੱਤਾ ਵੀ ਤੁਹਾਨੂੰ ਇੱਕ ਦਿਨ ਮੰਨ ਲਓ ਤੁਹਾਡਾ ਜਿਹੜਾ ਸਾਂਭਿਆ ਉਹਦਾ ਮੁੱਲ ਪਾ ਕੇ ਜਾਊਗਾ। ਪਰ ਆਪਾਂ ਇਨਸਾਨ ਆ ਜਿਹੜਾ, ਬਾਈ ਤੇਰੀਆਂ ਸਾਰੀਆਂ ਵੀਡੀਓ ਦੇਖਦੇ ਆ। ਧੰਨਵਾਦ ਬਾਈ, ਧੰਨਵਾਦ। ਮੈਂ ਪਹਿਲਾਂ ਵੀ ਕਿਹਾ ਬਾਈ, ਮੈਂ ਕਈ ਵਾਰੀ ਕਿਸੇ ਦੇ ਕੋਲੇ ਨਹੀਂ ਪਹੁੰਚਿਆ ਗਿਆ ਹੋਣਾ, ਕਈ ਵਾਰੀ ਕਿਸੇ ਨੂੰ ਟਾਈਮ ਦੇ ਕੇ ਕਿਸੇ ਦੇ ਕੋਲੇ ਜਾਇਆ ਨਹੀਂ ਗਿਆ ਹੋਣਾ, ਕਈ ਵਾਰੀ ਲਾਰਾ ਅਗਲਾ ਕਹਿੰਦਾ ਲੱਗ ਗਿਆ ਹੋਣਾ, ਕੋਈ ਵੱਡੀ ਗੱਲ ਨਹੀਂ ਵੀ ਲਾ ਵੀ ਸਕਦੇ ਆ ਵੀਰੇ, ਕਿਉਂਕਿ ਹਰ ਬੰਦੇ ਨੂੰ ਜਵਾਬ ਨਹੀਂ ਦੇ ਸਕਦੇ, ਸਾਡਾ ਕਿੱਤਾ, ਕਿਉਂਕਿ ਜਵਾਬ ਦਿੱਤਾ ਅਗਲਾ ਕਹਿੰਦਾ ਹੰਕਾਰ ਗਿਆ।
ਧੰਨਵਾਦ ਜੀ।
ਸਾਡਾ ਰੂਟ ਦੇ ਮੁਤਾਬਕ ਜਿਹਦੇ ਕੋਲੇ ਭਰਾ ਕੋਲੇ ਟਾਈਮ ਲੱਗਿਆ, ਅਸੀਂ ਚਲੇ ਜਾਣਾ ਹੁੰਦਾ ਮਿੱਤਰੋ।
ਬਾਈ, ਇੱਕ ਰਿਕਵੈਸਟ ਆਈ ਆ ਤੁਹਾਡੇ ਵਾਸਤੇ।
ਹਾਂ।
ਬਾਈ ਗੁਰਪ੍ਰੀਤ ਕਹਿੰਦਾ ਇੱਕ ਸ਼ੇਅਰ ਸੁਣਾ ਦਿਓ ਘੈਂਟ ਜਿਹਾ।
ਸ਼ੇਰ ਹੁਣ ਰੁਕ ਜਾ ਕਰੀ ਬਾਈ ਗੁਰਪ੍ਰੀਤ, ਸੁਣਾਊਂਗਾ ਜ਼ਰੂਰ, ਪਰ ਇੱਕ ਵਾਰੀ ਮੱਝ ਨਾ ਡਰ ਜੇ, ਮੇਰਾ ਸ਼ੇਰ ਆ ਜਿਹੜਾ ਫਿਰ ਉਹ ਮੱਝ ਡਰਾ ਦਊ। ਕਿ ਜਿਹੜੇ ਪੱਠੇ ਨਹੀਂ ਪਾਉਂਦੇ, ਲੈ ਸੁਣ ਲਾ ਸ਼ੇਰ ਬਾਈ, ਫਿਰ ਹੁਣੇ ਤਿਆਰ ਕੀਤਾ ਵਾ ਗੁਰਪ੍ਰੀਤ ਬਾਈ, ਕਿ ਜਿਹੜੇ ਪੱਠੇ ਨਹੀਂ ਪਾਉਂਦੇ, ਉੱਠ ਸੁਬਾਹ ਨਾ ਮੱਝ ਨੂੰ ਨਵ੍ਹਾਉਂਦੇ, ਉਹ ਕਮੈਂਟਾਂ ਵਿੱਚ ਕਈ ਵਾਰੀ ਕਰਦੇ ਆ ਤਾਰੀਫਾਂ, ਜਦੋਂ ਸਾਂਭਣੀਆਂ ਪੈਣ ਉਹਨਾਂ ਨੂੰ ਮੱਝਾਂ, ਉਦੋਂ ਨਿਕਲਦੀਆਂ ਉਹਨਾਂ ਦੀਆਂ ਚੀਕਾਂ। ਕਿਉਂ ਬਾਈ, ਠੀਕ ਆ ਜੀ? ਉਦੋਂ ਨਿਕਲਦੀਆਂ ਉਹਨਾਂ ਦੀਆਂ ਚੀਕਾਂ। ਲੈ ਬਾਈ, ਇਹ ਮੌਕੇ ਤੇ ਤਿਆਰ ਕੀਤੇ ਆ ਆਪਣੇ ਸ਼ੇਰ ਹੁੰਦੇ ਆ, ਆਪਾਂ ਕੋਈ ਲਿਖਦੇ ਨਹੀਂ, ਆਪਣੇ ਤਾਂ ਨਾਲ ਦੀ ਨਾਲ ਹੀ ਬਣਦੇ ਆ ਬਾਈ। ਪ੍ਰਮਾਤਮਾ ਵੱਲੋਂ ਸ਼ੁਕਰ ਆ ਉਹਦਾ ਜਿਹਨੇ ਇਹ ਗੋਡ ਗਿਫਟ ਦਿੱਤਾ ਹੋਇਆ। ਪਰ ਜਿਹੜਾ ਬੰਦਾ ਕਬੱਡੀ ਦੀ ਕਮੈਂਟਰੀ ਕਰ ਗਿਆ, ਸਮਝ ਲਓ ਉਹ ਬੰਦਾ ਸ਼ੇਰਾਂ ਦੇ ਨਾਲ ਜੁੜਿਆ ਹੋਊਗਾ। ਤੇ ਤੁਹਾਡੇ ਭਰਾ ਨੇ 2 ਸਾਲ ਲਾਏ ਹੋਏ ਆ। Gurpreet Singh Brar, nice work bro, Jaya farm good ਬਾਈ, ਧੰਨਵਾਦ ਜੀ, ਮਿਹਰਬਾਨੀ। ਔਰ ਸਰਬਜੀਤ ਖੋਸਾ ਬਾਈ, ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ, ਜਿਉਂਦੇ ਰਹੋ ਭਰਾ ਜੀ।
ਵੀਰਾਂ ਤੋਂ ਕਮੈਂਟ ਕੀਤੇ ਆ, ਇੰਨੇ ਸ਼ੇਅਰ
ਦੋ ਸਾਨੂੰ ਉਹਨੂੰ ਫੜਾਇਆ ਕਰ, ਦੋ ਤੂੰ ਆਪ ਚੋਇਆ।
ਸਰਬਜੀਤ ਬਾਈ, ਧੰਨਵਾਦ, ਮਿਹਰਬਾਨੀ ਵੀਰੇ।
ਲਾ ਚੱਲ।
ਹਾਂ, ਜਿੰਨੀ ਮੈਂ ਖਿੱਚ ਕੇ ਚੋਲਾਂਗੇ ਨਾ, ਉਨੀ ਮੈਂ
ਧੰਨਵਾਦ, ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਔਰ ਜਿੰਨੇ ਜਿੰਨੇ ਵੀ ਭਰਾ ਲਾਈਵ ਦੇ ਵਿੱਚ ਜੁੜੇ ਹੋਏ ਸਾਰਿਆਂ ਦਾ ਬਾਈ। ਗੁਰਪ੍ਰੀਤ ਸਿੰਘ ਬਰਾੜ ਬਾਈ ਕਹਿੰਦਾ ਰਾਈਟ ਆ ਜੀ ਤੁਹਾਡਾ ਸ਼ੇਅਰ ਬ੍ਰੋ, ਧੰਨਵਾਦ, ਸ਼ੁਕਰ ਸ਼ੁਕਰ ਆ, ਧੰਨਵਾਦ, ਜਿਉਂਦੇ ਰਹੋ ਬਾਈ। ਔਰ ਤੁਸੀਂ ਜਿੰਨੇ ਵੀ ਭਰਾ ਮੁਹੱਬਤ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਿੰਘ ਦਿਓਲ ਗੁੱਡ ਬਾਈ, ਸ਼ੁਕਰੀਆ, ਜਿਉਂਦੇ ਰਹੋ। ਕਿ ਰੱਖੀਆਂ ਮੱਝਾਂ ਬਾਈ ਨੇ ਪੰਜ ਸੱਤ, ਮਿਲੇ ਦੁੱਧ ਪਾ ਕੇ ਨਾ ਡੇਅਰੀ, ਮਿਲਦੀ ਆ ਹਮੇਸ਼ਾ ਇਹਨਾਂ ਦੀ ਜਜ਼ਬਾਤਾਂ ਦੇ ਨਾਲ ਮੱਤ। ਅੱਜ ਨੀਲੀ ਰਾਵੀ ਦੀ ਚਵਾਈ ਕਰਾਉਣੇ ਪਏ ਆ ਮਿੱਤਰੋ, ਜਿਹੜੀ ਇਹ ਮੈਂਹ ਵੀ ਪੂਰੀ ਆ ਅੱਤ। ਸਟਾਰ 1 ਦੀ ਇਹ ਧੀ ਆ, ਮਗਰ ਇਹਦੇ ਮਿੱਤਰੋ ਜੱਟ ਬੁੱਲ ਦਾ ਕੱਟਾ ਵਾ, ਜਿਹਦਾ ਨਾਂ ਰੱਖਿਆ ਵਾ ਚੇਅਰਮੈਨ। ਆਉਣ ਵਾਲੇ ਸਮੇਂ ਦੇ ਵਿੱਚ ਬਾਈ ਯਕੀਨ ਕਰਿਓ, ਇਹਨੇ ਵੱਡੀਆਂ ਗੱਲਾਂ ਬਾਤਾਂ ਕਰਾਉਣੀਆਂ ਵਾ, ਵੱਡੇ ਰਿਕਾਰਡ ਪੈਦਾ ਹੋਣੇ। ਜੇ ਤੁਸੀਂ ਕਦੇ ਟਾਈਮ ਲੱਗਿਆ ਨਾ ਤੇ ਬਾਈ ਗੁਰਪ੍ਰੀਤ ਦੇ ਕੋਲੇ ਆ ਕੇ, ਬਾਈ ਦੇ ਫਾਰਮ ਦੇ ਵਿੱਚ ਆ ਕੇ ਕੱਟਾ ਵੇਖ ਕੇ ਜ਼ਰੂਰ ਜਾਇਓ ਤੇ ਬਾਈ ਨੂੰ ਹੌਸਲਾ ਦੇ ਕੇ ਜਾਇਓ, ਕਿਉਂਕਿ ਸਿੰਘ ਦਿਓਲ ਗੁੱਡ ਵਰਕ ਬਾਈ ਜੀ, ਧੰਨਵਾਦ, ਗੁੱਡ ਬਾਈ, ਧੰਨਵਾਦ।
ਸਿੰਘ ਦਿਓਲ ਬਾਈ ਦਾ ਕਮੈਂਟ ਆ ਜਿਹੜਾ ਆਇਆ ਮਿੱਤਰੋ।
ਉਹ ਜਾ ਯਾਰ, ਕੀ ਕਰੀ ਜਾਂਦੇ ਤੁਸੀਂ?
ਹੂੰ ਹੂੰ ਗੁੱਡ ਜੌਬ।
ਆਪਣੇ ਘਰ ਆ ਗਏ ਆ ਸਰਵੇ ਤੇ ਬਹੁਤ ਵਧੀਆ।
ਅੱਛਾ ਗੁਰਪ੍ਰੀਤ, ਗਾਂ ਬੈੜ ਵੀ ਕਿੰਨੇ ਦੁੱਧ ਚੱਲੀ ਜਾਂਦੀ ਵੀਰੇ?
ਗਾਂ ਆਪਣੀ ਚੱਲਦੀ ਆ 25-26 ਤੇ।
ਠੀਕ ਆ ਬਾਈ। ਪਰ ਪਹਿਲਾਂ ਤਿੰਨ ਚਾਰ ਗਾਈਆਂ ਹੁੰਦੀਆਂ, ਘਟਾਤੀਆਂ ਹਨਾ ਬਾਈ?
ਦਿਲ ਮਰ ਜਾਣਾ, ਗੁੱਡ ਜੌਬ, ਧੰਨਵਾਦ ਬਾਈ।
ਪਹਿਲਾਂ ਸੀਗੀਆਂ ਆਪਣੇ ਕੋਲ ਤਿੰਨ ਗਾਈਆਂ, ਚਾਰ ਹੁਣ ਇੱਕ ਸਾਹੀਵਾਲ ਸੀਗੀ ਜਿਹੜੀ ਚਵਾਈ ਕਰਾਈ ਆਪਾਂ ਉਦੋਂ, ਇੱਕ ਇਹ ਹੋ ਗਿਆ, ਉਹ ਤੋਂ ਬਾਅਦ ਸੂ ਪਈ, ਹੁਣ ਰਲਾਈ ਕਰ।
ਔਰ ਹੂੰ ਹੂੰ ਜਸਪਾਲ ਸਿੰਘ, ਗੁੱਡ ਜੌਬ ਵੀਰ ਜੀ। ਜਸਪਾਲ ਸਿੰਘ ਲੰਮੇ ਜਗਰਾਉਂ, ਨਮਸਤੇ ਬਾਈ, ਧੰਨਵਾਦ ਬਾਈ, ਜਗਰਾਉਂ ਤੋਂ ਜੁੜਿਆ ਹੋਇਆ। ਕੱਲ੍ਹ ਨੂੰ ਜਿਹੜੇ ਜਿਹੜੇ ਭਰਾ ਜੁੜਿਆ, ਮਿਲਾਂਗੇ 10 ਵਜੇ ਤੋਂ ਬਾਅਦ ਤੁਹਾਨੂੰ ਜਗਰਾਉਂ ਮੰਡੀ ਦੇ ਉੱਤੇ।
ਗੁਰਪ੍ਰੀਤ ਸਿੰਘ।
ਸੋ ਆਪਾਂ ਕੱਲ੍ਹ ਨੂੰ ਇੱਕ ਰੂਟੀਨ ਬਣਾਇਆ ਵਾ ਵੀ ਮੰਡੀ ਜ਼ਰੂਰ ਜਾਵਾਂਗੇ, ਪਰਮਾਤਮਾ ਰੱਖੇ ਸੁੱਖ, ਕਿਉਂਕਿ ਏਰੀਏ ਦੀ ਮੰਡੀ ਹੈ। ਸਹੀ ਮੁੱਛੋ ਤਾਂ ਇਹ ਇਸ ਮੰਡੀ ਦੇ ਵਿੱਚੋਂ ਬਹੁਤ ਕੁਝ ਮਿਲਿਆ, ਸਿੱਖਿਆ ਬਹੁਤ ਕੁਝ ਆ ਯਾਰ ਜਾ ਕੇ।
ਹਰਦਾਸ ਸਿੰਘ ਸੰਧੂ ਵੀਰਾ ਪਹੁੰਚ ਚੁੱਕਿਆ।
ਸਿਮਰਦੀਪ, ਗੁੱਡ ਜੌਬ ਵੀਰੇ, ਧੰਨਵਾਦ ਜੀ।
ਅਮਰ ਸਰਾਂ ਮੇਰਾ ਆ ਗਿਆ ਸਰਵੇ ਬਾਈ, ਕੀ ਹਾਲ ਆ?
ਉਧਰਲੇ ਪਾਸੇ ਦੀਪ ਬਾਈ ਲੱਗਾ ਖੜਾ ਤੇ ਇਧਰਲੇ ਪਾਸੇ ਫਿਰ ਆਪਾਂ ਅੱਜ YouTube ਤੇ ਡਿਊਟੀ ਸਾਂਭੀ ਹੋਈ ਆ ਤੇ Facebook ਦਿੱਤਾ ਹੋਇਆ ਦੀਪ ਨੂੰ, ਮੈਂ ਤੂੰ ਬੋਲ ਵੀ ਸੱਜਣਾ।
ਬਹੁਤ ਵਧੀਆ ਜੀ।
ਸਾਰੇ ਨਾਂ ਨਹੀਂ ਬੋਲੇ ਜਾਂਦੇ, ਫਿਰ ਨਾ ਭਰਾਵਾਂ ਦਾ ਜ਼ਿਕਰ ਫਿਕਰ ਨਹੀਂ ਕਰਿਆ ਜਾਂਦਾ। ਜਸਪਾਲ ਸਿੰਘ ਬੁੱਢੀ ਮਾਲ ਤੋਂ ਬਾਈ ਜੁੜਿਆ ਹੋਇਆ, ਸਤਿ ਸ਼੍ਰੀ ਅਕਾਲ ਵੀਰ ਜੀ।
ਸਰਦਾਰ ਵੀਰ ਆ ਗਿਆ, ਗੁੱਡ ਜੌਬ।
ਜਸਪਾਲ ਸਿੰਘ ਬਾਈ ਬੁੱਢੀ ਮਾਲ ਪਿੰਡ ਤੋਂ ਜੁੜਿਆ ਹੋਇਆ ਮਿੱਤਰੋ, ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ ਤੁਹਾਡੇ ਭਰਾਵਾਂ ਦਾ।
ਜੀ, ਧੰਨਵਾਦ। ਰਾਜਵੀਰ ਸਿੰਘ ਹੰਸਰਾ, ਗੁੱਡ ਜੌਬ, ਧੰਨਵਾਦ ਜੀ। ਸੁਖਦੇਵ ਸਿੰਘ, ਸਤਿ ਸ਼੍ਰੀ ਅਕਾਲ ਜੀ। ਪਿੰਡ ਕਿਸ ਪਿੰਡ ਤੋਂ? ਗਵਾਲੀਅਰ ਤੋਂ ਜੀ, ਮੈਂ ਗਵਾਲੀਅਰ।
ਇਹ ਮਿੱਤਰੋ ਬਾਲਟੀ ਦੀਆਂ ਸੂਈਆਂ ਬਾਈ, ਕੰਡਾ ਮੰਗਵਾਈਏ ਆਪਾਂ ਹਨਾ।
ਕੋਈ ਨੀ, ਮੰਗਾ ਲੈਂਦੇ ਆਪਾਂ।
ਜਗਸੀਰ ਸਿੰਘ ਹੈਲੋ, ਸਤਿ ਸ਼੍ਰੀ ਅਕਾਲ ਜੀ।
ਪਈ ਵਾਲੀ ਆਪਣੀ ਬਾਲਟੀ।
ਓਕੇ ਬਾਈ, ਮੰਡੀ ਮਿਲਾਂਗੇ ਜੀ। ਜੀ ਜ਼ਰੂਰ ਗੁਰਵਿੰਦਰ ਵੀਰੇ।
ਫਾਈਨਲ ਨਤੀਜਾ, ਫਾਈਨਲ ਚਵਾਈ, ਫਾਈਨਲ ਜਦੋਂ ਹੁੰਦਾ ਮੈਚ ਹੋਵੇ ਨਾ ਫਾਈਨਲ, ਉਦੋਂ ਬਾਹਲਾ ਸਿਰਾ ਹੁੰਦਾ।
ਜਗਸੀਰ ਸਿੰਘ ਹੈਲੋ, ਕੀ ਹਾਲ ਆ?
ਬਾਈ ਜੀ ਚੜਿੱਕ ਵਾਲਾ ਮੇਲਾ ਲੱਗੂਗਾ ਜਾਂ ਨਹੀਂ?
ਬਹੁਤ ਵਧੀਆ ਜੀ।
ਗੁਰਪ੍ਰੀਤ ਬਾਈ, ਸਾਨੂੰ ਨਹੀਂ ਪਤਾ ਵੀ ਚੜਿੱਕ ਵਾਲਾ ਮੇਲਾ ਲੱਗੂਗਾ ਕਿ ਨਹੀਂ, ਐਵੇਂ ਤੈਨੂੰ ਦਿਲੋਂ ਦੱਸੀਏ, ਜਿਹੜੇ ਮੇਲੇ ਦੇ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਹੈ ਨਾ, ਉਹਦੇ ਬਾਰੇ ਕੋਈ ਜ਼ਿਕਰ ਜਾਂ ਕੋਈ ਫਿਕਰ ਨਹੀਂ, ਗੱਲ ਨਹੀਂ ਹੋ ਰਹੀ ਐਤਕੀ।
ਗੁਰਪਾਲ ਖਹਿਰਾ ਆ ਗਿਆ ਜੀ। ਦਰਬਾਰਾ ਸਿੰਘ ਵੀਰ ਪਹੁੰਚ ਚੁੱਕਿਆ ਜੀ, ਗੁੱਡ ਧੰਨਵਾਦ।
ਉੱਠ ਖੜ, ਉੱਠ ਖੜ।
ਇਹ ਕੀ ਗੱਲ ਐਤਕੀ ਡਰਦੀ ਅੱਜ ਹਨਾ?
ਇਹ ਤਾਂ ਡਰਦੀ ਮੈਂ ਨਵਾਂ ਹੱਥ ਪਾ ਲਿਆ, ਅੱਗੇ ਮੈਂ ਬਹਿਣਾ ਉਹਨਾਂ ਨਾਲ ਪਈ ਬਸ। ਨਵਾਂ ਹੱਥ ਪਾ ਲਿਆ ਹੈ, ਲਿਆ ਲਿਆ ਕੰਡਾ ਚੱਕ।
ਸੁਦਾਗਰ ਸੰਧੂ ਹੈਲੋ, ਧੰਨਵਾਦ ਜੀ। ਕਪਿਲ ਸ਼ਹਿਰ ਸੁਪਰ ਜੀ, ਧੰਨਵਾਦ।
ਬੜੀ ਘਬਰਾਉਂਦੀ ਹੈ। ਅੱਗੇ ਨਹੀਂ ਘਬਰਾਉਂਦੀ ਸੀ, ਅੱਗੇ ਬੜੀ ਮਸਤ ਸੀ।
ਆ ਪਹਿਲਾਂ ਉਦੋਂ ਮੰਡੀ ਤੇ ਨਹੀਂ ਘੁੰਮਦੀ ਨਾ।
ਹੁਣ ਜਮਾਂ ਨਹੀਂ ਘਬਰਾਉਂਦੀ ਸੀ।
ਕੀ ਕਾਰਨ ਬਣ ਗਿਆ ਇਹਨੂੰ ਯਾਰ?
ਮੇਲੇ ਲਾਏ ਉਦੋਂ ਤਿੰਨ ਹੋ ਗਏ ਤਾਂ ਜਮਾਂ ਨਹੀਂ ਡਰਦੀ ਡੁਰਦੀ ਸੀ ਮਾੜਾ ਮੋਟਾ ਤੇ ਕਦੀ ਆਰਾਮ ਨਾਲ ਮਸਤ ਜਿਹੇ ਹੋ ਕੇ ਖੜ ਜਾਂਦੀ ਸੀ।
ਕਿੰਨੇ ਮੇਲੇ ਲਾਏ ਇਹਦੇ ਨਾਲ ਹਨਾ। ਡਰਦੀ ਨਹੀਂ ਸੀ ਅੱਗੇ ਆ। ਹੁਣ ਤਿਬਕਦੀ ਆ ਮੈਂ ਹਨਾ।
ਤਿਲਕਦੀ ਥੋੜ੍ਹੀ ਜਿਹੀ।
ਜਾਂ ਤਾਂ ਬਾਹਰ ਬੂਰ ਨੀ ਨਿਕਲੀ, ਵਾਹਵਾ ਚਿਰ ਹੋ ਗਿਆ ਇਹਨੂੰ ਆਹ ਚੱਕਰ।
ਟਾਈਮ ਹੋ ਗਿਆ ਕਰ ਤਾਂ ਫਰਕ ਪੈ ਜਾਂਦਾ।
ਤੇ ਫਿਰ PDF ਤੇ 4 ਤਰੀਕ ਨੂੰ ਪਹੁੰਚ ਜੂਗੀ ਬਈ ਇਹ?
ਹਾਂ, ਜਾਵਾਂਗੇ 4 ਨੂੰ ਜਾ ਕੇ।
4 ਨੂੰ ਠੀਕ।
ਹਾਂ।
ਹੋਰ ਵੀ ਮਹਿਲ ਜਾਣੀ ਕਿ ਇਹ ਇਕੱਲੀ?
ਨਹੀਂ, ਇਹ ਕੱਢ ਗਈ ਆ, ਬਾਕੀ ਤਾਂ ਆਪਣੀਆਂ ਡਰਾਈ ਵਾਲੀਆਂ ਹੀ, ਤੋਕੜੀ ਹੋਈਆਂ ਸਾਰੀਆਂ।
ਠੀਕ ਆ। ਡਰਾਈ ਤੀ ਹੈ ਨਾ। ਇੱਕ ਗੱਲ ਹੈਗੀ ਕਰਮਾਂ ਵਾਲੀ, ਜਦੋਂ ਇਹ ਉਹ ਡਰਾਈ ਹੋ ਜਾਂਦੀ ਉਦੋਂ ਇਹ
ਸਿੱਧਾ ਕਰਕੇ ਰੱਖ ਦੇ ਦੁੱਧ ਵੀਰੇ, ਇੱਥੇ ਡੁੱਲ ਜਾਣਾ ਮੰਨ ਲਓ। ਹਾਂ, ਇੱਥੇ ਰੱਖ ਦੇ।
ਇੱਥੇ ਰੱਖ ਦੇ ਦੁੱਧ।
ਧੰਨਵਾਦ।
SK ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਵੀਰੇ।
ਗੋਲੂ ਬਰਾੜ, ਧੰਨਵਾਦ।
ਵੀਰੇ ਕੰਡੇ ਦਾ ਮੂੰਹ ਐਨੂੰ ਕਰ ਦਈਏ।
ਕੰਡਾ ਉੱਥੇ ਰੱਖ ਲਾ ਫਰਸ਼ ਤੇ ਪਤਾ, ਫਰਸ਼ ਤੇ ਰੱਖ
ਗਿੱਲ ਫਾਰਮ ਫਾਈਨਲ ਮੈਚ ਆ ਕਹਿੰਦੇ, ਸਹੀ ਗੱਲ ਹੈ ਜੀ। ਮੱਖਣ ਪੰਨੂ ਵੀਰ ਪਹੁੰਚ ਚੁੱਕਿਆ, ਕੀ ਹਾਲ ਆ ਵੀਰ?
ਹਾਂ
ਬਹੁਤ ਵਧੀਆ ਜੀ। ਭਾਈ ਆਪਾਂ ਵੀ ਕਰਵਾਵਾਂਗੇ ਮਿਲਕ ਚਵਾਈ, ਧੰਨਵਾਦ ਜੀ। Thank you ਵੀਰੇ।
ਹਾਂਜੀ, ਓਕੇ। ਬਸ ਸੈੱਟ ਜਿਹਾ ਕਰ ਦੋ, ਹਿੱਲੇ ਨਾ ਜਿੱਥੇ। ਹਾਂ ਬਸ ਠੀਕ, ਬਸ ਠੀਕ ਆ।
ਲੈ ਵੀ ਸੱਜਣਾ, ਆਪਣਾ ਮੈਕ ਫੜ ਲਾ ਤੇ ਗੋਦੀ ਚ ਵੀਰੇ।
ਡਰਮ ਖਾਲੀ ਕਰ ਦਿਖਾ ਪੁੱਤ। ਹਾਂ, ਇਹ ਖਾਲੀ ਦਿਖਾ ਕਰ ਦੇ ਜੀ।
ਓਕੇ, ਜ਼ੀਰੋ ਕਰਤੀ, ਆਪਾਂ ਚੈੱਕ ਕਰਵਾ ਦਿੰਦੇ ਹਾਂ ਜ਼ੀਰੋ ਦਾ ਮੀਟਰ।
ਲੈ ਮਿੱਤਰੋ, ਜ਼ੀਰੋ ਚੈੱਕ ਕਰ ਲਓ।
ਲਓ ਜੀ,
ਜਾ ਲੈ ਜਾ।
ਪ੍ਰਭ ਨੇ ਮੰਗਾਈ।
ਰੱਖ।
ਆ ਹੋ ਗਿਆ 1 ਕਿਲੋ ਦਾ ਬਾਈ, ਠੀਕ ਆ, ਓਕੇ। ਦੂਜਾ ਹੀ ਰੱਖ ਦਈਏ ਜੀ ਸੋਨੀ ਬਾਈ। ਆ 2 ਕਿਲੋ ਦਾ ਰੱਖਦਾ, 3 ਕਿਲੋ ਹੋ ਗਿਆ, ਉਹ ਵੇਖ ਲਓ ਭਰਾਵੋ।
3 ਕਿਲੋ ਹੋ ਗਿਆ। ਓਕੇ, ਤੇ ਇਹ ਚੱਕ
ਓਕੇ ਲੈ ਜੀ, ਹਾਂਜੀ, ਹੁਣ ਇਹ ਚੱਕ ਲਓ ਤੇ ਹੁਣ ਪਾ ਦਿਓ ਦੁੱਧ। ਜਿਹੜਾ ਆਪਣਾ ਨਤੀਜਾ ਕਰੋ ਵਾਹਿਗੁਰੂ ਨੂੰ ਯਾਦ, ਫਾਈਨਲ ਨਤੀਜਾ, ਫਾਈਨਲ ਗੱਲਾਂ ਬਾਤਾਂ ਮਿੱਤਰੋ। ਆਜੋ ਕਰਾਂ ਦੀ ਖੇਡ ਦੇ ਮੈਦਾਨ ਦੇ ਵਿੱਚ ਹੁਣ ਹੋਊਗੀ ਚਰਚਾ, ਜਿੰਦੇ ਤੇ ਕੀਤਾ ਹੋਵੇ ਖਰਚਾ। ਜਦੋਂ ਤੀਰ ਲੱਗਦਾ ਹੋਵੇ ਟਿਕਾਣੇ, ਕੰਡੇ ਦੀਆਂ ਸੂਈਆਂ ਹੁਣ ਦੱਸਦੀਆਂ, ਤੇ ਫਿਰ ਬੜਾ ਜ਼ੋਰ ਲੱਗਦਾ ਹੁੰਦਾ ਮਿੱਤਰੋ। ਆਜੋ ਆਜੋ ਕਰਾਂ ਦੀ ਹੁਣ ਨਤੀਜਾ ਆਉਣ ਵਾਲਾ ਵਾ। 8 ਕਿਲੋ 740 ਗ੍ਰਾਮ ਡਰਮ ਦੇ ਵਿੱਚ ਪੈ ਗਿਆ ਦੂਜਾ। ਸੋਨੀ ਬਾਈ ਸਾਡਾ ਹਿਲਾਈ ਜਾਂਦਾ ਵਾ, ਇਹ ਕਰੂਗਾ ਕੁਛ ਨਾ ਕੁਛ। ਅੱਜ ਅੱਖ ਇਹਦੇ ਤੇ ਚੰਦਰੇ ਦੀ ਭੈੜੀ ਆ। 10 ਕਿਲੋ, 10 ਕਿਲੋ, 10 ਕਿਲੋ, 10 ਕਿਲੋ।
5।
ਆਜੋ ਕੇਰਾਂ ਦੀ ਮਿੱਤਰੋ, ਆਜੋ ਕੇਰਾਂ ਦੀ। ਤਾੜੀਆਂ ਮਾਰਦੇ ਹੋ ਫਿਰ, ਕੀ ਖਿਆਲ ਆ ਤੁਹਾਡਾ ਤਾੜੀਆਂ ਬਾਰੇ? ਏ ਤੇ ਇੱਥੇ ਰੱਖ, ਇੱਥੇ ਰੱਖ। ਕੀ ਕਹਿੰਦੀ ਆ ਸੋਨੀ ਬਾਈ? ਪਾਣੀ ਬਾਲਟੀ ਪਾਸੇ ਕਰਦੇ ਚੰਦਰਿਆ, ਦਰਸ਼ਕ ਬੜੇ ਤਾਵਲੇ ਈ। 10 ਕਿਲੋ 500 ਗ੍ਰਾਮ।
10 ਕਿਲੋ 500 ਗ੍ਰਾਮ।
ਤੇ ਠੀਕ ਆ ਬਾਈ, ਤੜਕੇ 700 ਸੀ ਬਾਈ, 200 ਗ੍ਰਾਮ ਫਰਕ ਪਾਇਆ ਹਨਾ।
ਤੜਕੇ 700 ਸੀ। 200 ਗ੍ਰਾਮ
ਉਹ ਵੀ ਬਾਈ ਸੋਨੀ ਹਿੱਲ ਗਈ ਮੈਂਹ ਥੋੜੀ ਜਿਹੀ, ਡਰ ਜਾਂਦੀ ਹੈ ਨਾ, ਨਹੀਂ ਤਾਂ 11 ਕਿਲੋ ਤੇ ਚੱਲਦੀ ਸੀ ਹਨਾ ਬਾਈ।
ਉਹ ਥੋੜਾ ਸਟ੍ਰੈਸ ਲੈ ਜਾਂਦੀ ਮਾੜਾ ਜਿਹਾ, ਡਰ ਜਾਂਦੀ। ਚੱਲਦੀ ਸੀ ਗੱਲ, ਕੋਈ ਸ਼ੱਕ ਵਾਲੀ ਗੱਲ ਨਹੀਂ। ਹੋ ਜਾਂਦਾ, ਕੋਈ ਗੱਲ ਨਹੀਂ ਹਾਂ।
ਇਹ ਕੋਈ ਗੱਲ ਨਹੀਂ, ਜਿੱਤ ਆ ਆਪਣੀ ਬਾਈ। ਲੈ ਵੀ ਨਤੀਜਾ ਜਿਹੜਾ ਆਪਾਂ ਦੇ ਦਈਏ 21 ਕਿਲੋ ਦਾ ਹਨਾ ਬਾਈ, 21 ਕਿਲੋ ਦਾ ਹੀ ਹੋ ਗਿਆ ਫਿਰ, 21 ਕਿਲੋ 200 ਗ੍ਰਾਮ ਬਣ ਗਿਆ।
ਨਹੀਂ ਨਹੀਂ, ਆਪਾਂ 21 ਦਾ। 21 ਕਿਲੋ 200।
ਹਾਂ, 21 ਕਿਲੋ 200 ਗ੍ਰਾਮ ਫਾਈਨਲ ਚਵਾਈ, ਫਾਈਨਲ ਨਤੀਜਾ ਜਿਹੜਾ ਮਿੱਤਰੋ। ਹੁਣ ਆਪਾਂ ਗੁਰਪ੍ਰੀਤ ਬਾਈ ਦੇ ਨਾਲ ਕਰ ਲੈਂਦੇ ਹਾਂ ਗੱਲਬਾਤ। ਬਾਈ ਗੁਰਪ੍ਰੀਤ ਮੈਂ ਲਾਈ 2 ਮਿੰਟ ਬਾਈ। ਸੋਨੀ ਬਾਈ ਆ ਜਾ ਕਰਾ ਦੇ ਉਰੇ, ਆ ਵੀ ਫੜਦਾ ਬਾਈ ਤੇਰਾ। ਨਹੀਂ ਨਹੀਂ, ਚੱਲੀ ਜਾਂਦੇ ਇਹਨੂੰ ਵੀ ਨਾਲ ਹੀ। ਹੋਰ ਫਿਰ ਗੁਰਪ੍ਰੀਤ ਬਾਈ ਸੰਤੁਸ਼ਟੀ ਆ?
ਹਾਂ, ਆਪਾਂ ਨੂੰ ਸੰਤੁਸ਼ਟੀ ਹੈ, ਕੋਈ ਚੱਕਰ ਨਹੀਂ।
ਓਕੇ ਆ ਜਾਵਾਂ।
ਹਾਂ, ਕੋਈ ਨਾਰਮਲ ਖਰਾਕ ਹਾਂ।
ਨਾਰਮਲ ਖੁਰਾਕ ਜਿਹੜਾ ਆਮ ਘਰੇ ਦਾਣਾ ਪਾਇਆ ਹੁੰਦਾ ਨਾ ਆਪਾਂ, ਉਹ ਦਾਣੇ ਦੇ ਉੱਤੇ ਚਵਾਈ ਕਰਾਈ ਆ ਮਿੱਤਰੋ। ਕੋਈ ਇਹਨੂੰ ਇਹ ਨਹੀਂ ਹੈਗਾ ਵੀ ਇਹਨੂੰ ਧੱਕਿਆ ਗਿਆ ਜਾਂ ਇਹਨੂੰ ਰਾਸ਼ਨ ਪਾਣੀ ਵੱਧ ਚਵਾਇਆ ਗਿਆ, ਨਹੀਂ।
ਨਾ ਉਹਦੇ ਨੈਚੁਰਲ ਚਵਾਈ ਹੈ।
ਇਹਨੂੰ ਜਿੰਨਾ ਜੁਗਾ ਬਹਿ ਕੇ ਸਟ੍ਰੈਸ, ਮੰਨ ਲਾ ਹਜੇ ਵੀ ਮੈਂ 500 ਗ੍ਰਾਮ ਦਾ ਜਿਹੜਾ ਫਰਕ ਪਾਉਂਦੀ ਪਈ ਆ ਦੋਵਾਂ ਟਾਈਮਾਂ ਦੇ ਵਿੱਚ, ਉਹ ਸਟ੍ਰੈਸ ਕਰਕੇ, ਕਿਉਂਕਿ ਇੱਕ ਅਸੀਂ ਬੋਲਦੇ ਆ ਕੋਲੇ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ, ਕਿਉਂਕਿ ਹਜੇ ਬੈਠੇ ਵੀ ਦੂਰ ਸੀ, ਪਰ ਫਿਰ ਵੀ ਨੀਲੀ ਰਾਵੀ ਦੇ ਵਿੱਚ ਵੱਡਾ ਰਿਕਾਰਡ ਆ ਬਾਈ 21 ਕਿਲੋ ਦਾ, ਉਹ ਵੀ ਜਿਹੜਾ ਫਾਈਨਲ ਚਵਾਈ ਦੇ ਵਿੱਚ ਮਤਲਬ ਸਾਹਮਣੇ ਨਾਰਮਲ ਖੁਰਾਕ ਦੇ ਉੱਤੇ।
ਉਹ ਥੋੜਾ ਟਰਸਟ ਕਰਕੇ ਆ। ਉਹਦੇ ਨਾਲ ਫਰਕ ਪੈਂਦਾ।
ਹਜੇ ਮੈਂਹ ਸੂਈ ਨੂੰ ਵੀ ਮਹੀਨਾ ਵੀ ਤਾਂ ਨਹੀਂ ਹੋਇਆ ਬਾਈ, ਮਹੀਨਾ ਹੋ ਗਿਆ।
ਮਹੀਨਾ।
ਤੇ ਜਿਹੜਾ ਇਹਦਾ ਕੱਟਾ ਵਾ ਉਹਦਾ ਨਾਂ ਰੱਖਤਾ ਵਾ ਮਿੱਤਰੋ ਅੱਜ ਅਸੀਂ ਚੇਅਰਮੈਨ, ਤੇ ਚੇਅਰਮੈਨ ਨੂੰ ਹੁਣ ਚੇਤੇ ਰੱਖਿਓ, ਕਿਤੇ ਭੁੱਲ ਨਾ ਜਾਇਓ।
ਥਣ ਥਣ ਖੁੱਲ੍ਹਦਾ ਵੀ ਹੈ ਥੋੜਾ ਜਿਹਾ।
ਬਸ ਤੁਹਾਨੂੰ ਯਕੀਨ ਕਰਿਓ ਮੀਟਿੰਗਾਂ ਤੇ ਮਿਲਿਆ ਕਰੂਗਾ ਹੁਣ ਤੁਹਾਡੇ ਰਾਜੀਨਾਮੇ ਕਰਾਉਣ ਦੇ ਲਈ, ਹਨਾ ਬਾਈ ਚੇਅਰਮੈਨ?
ਹਾਂਜੀ ਹਾਂਜੀ।
ਤੇ ਇੱਧਰ ਸਾਡਾ ਸੋਨੀ ਬਾਈ, ਤੇ ਇਹ ਵੇਲੋ ਵੀ ਇਹ ਵੀ ਭਰਾ ਕੱਲ ਦਾ ਇੱਥੇ ਆਇਆ ਹੋਇਆ ਬਾਈ ਗੁਰਪ੍ਰੀਤ ਦੇ ਕੋਲੇ। ਕੱਲ ਅਸੀਂ ਇਕੱਠੇ ਹੀ ਆ ਗਏ ਸੀ, ਸਾਡੇ ਤੋਂ ਅੱਧਾ ਕੁ ਘੰਟਾ ਪਹਿਲਾਂ ਆ ਗਿਆ ਸੀਗਾ ਤੇ ਅਸੀਂ ਇਹਦੇ ਤੋਂ ਬਾਅਦ ਇਹ ਫਿਰ ਇੱਥੇ ਰਹਿ ਪਿਆ ਬਾਈ ਦੇ ਕੋਲੇ ਹੀ, ਕਿਉਂਕਿ ਮੈਂ ਇਹਦੀ ਦੇਖ ਰੇਖ ਕਰਨ ਦੇ ਲਈ, ਤੇ ਅਸੀਂ ਫਿਰ ਚਲੇ ਗਏ ਸੀ ਬਾਈ। ਹੁਣ ਸੋਨੀ ਵੀ ਵਿਹਲਾ ਹੋ ਗਿਆ ਤੇ ਅਸੀਂ ਵੀ ਵਿਹਲੇ ਹੋ ਗਏ ਆ ਮਿੱਤਰੋ, ਕਿਉਂਕਿ ਅੱਜ ਤੜਕੇ 4 ਵਜੇ ਦੇ ਉੱਠੇ ਹੋਏ ਆ ਸਾਰੇ ਹੀ। ਬਸ ਹੁਣ ਤੁਹਾਨੂੰ ਬਾਈ ਸਾਰਿਆਂ ਤੋਂ ਭਰਾਵਾਂ ਤੋਂ ਇਜਾਜ਼ਤ ਮੰਗਦੇ। ਠੀਕ ਹੈ ਸੋਨੀ ਬਾਈ, ਓਕੇ ਗੁਰਪ੍ਰੀਤ ਬਾਈ, ਬੁਲਾ ਦਈਏ ਫਤਿਹ।
ਹਾਂ ਜੀ, ਓਕੇ ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ
ਆਹ ਭਰਾ ਰਹਿ ਗਿਆ ਸਾਡਾ, ਮੈਨੂੰ ਉਹਨਾਂ ਤੋਂ ਫਤਿਹ ਬਾਈ, ਬਾਈ ਫਤਿਹ ਪ੍ਰਵਾਨ ਕਰ। ਹਾਂ ਸੋਨੀ ਬਾਈ,
ਚੱਲੀ ਜਾਂਦੀ ਆਪਾਂ ਬਾਈ ਦਾ
ਹਾਂ ਬਾਈ ਇੱਕੋ ਮਿੰਟ, 2 ਮਿੰਟ ਬਾਈ, 2 ਮਿੰਟ।
ਸਾਢੇ ਨੌ।
ਲੈ ਬਾਈ ਹੁਣ ਸਨਮਾਨ ਕਰਦੇ ਬਾਈ, ਤੇ ਉਹ ਬਾਈ ਦਾ ਕਰਾ ਦੇ ਕਰ ਦਈਏ ਆਪਾਂ। ਹੈਲੋ, ਠੀਕ ਆ ਜੀ। ਮੈਂ ਮਾਣੂਕੇ ਗਿੱਲ ਚਵਾਈ ਕਰਾਈ ਜਾਂਦੇ ਮੈਂ ਜੀ।